ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਪ੍ਰੋਗਰਾਮ ਸੱਚੋ ਸੱਚ ਦੀ ਰੂਹੇ ਰਵਾਂ ਡਾਕਟਰ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਲ ਨੇ। ਆਓ ਉਹਨਾਂ ਮਿਲ ਕੇ ਅੱਜ ਦੀਆਂ ਅਹਿਮ ਚਰਚਾਵਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਮਿਹਰਬਾਨੀ।
ਜੀ ਡਾਕਟਰ ਸਾਹਿਬ, ਅੱਜ ਅਠਾਈ ਜੂਨ ਦੋ ਹਜ਼ਾਰ ਸਤਾਰਾਂ, ਚੌਦਾਂ ਹਾੜ ਨਾਨਕਸ਼ਾਹੀ ਸੰਮਤ ਪੰਜ ਸੌ ਉਣੰਜਾ ਦਾ ਦਿਨ ਹੈ ਤੇ ਡਾਕਟਰ ਸਾਹਿਬ, ਅੱਜ ਦੀ ਵਿਚਾਰ ਚਰਚਾ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ, ਜੇ ਤੁਸੀਂ ਹੱਕ ਸੱਚ ਇਨਸਾਫ ਤੇ ਪਹਿਰਾ ਦਿੰਦਾ ਇੱਕੋ ਇੱਕ channel world wide T V ਚੁਰਾਸੀ ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ Spectrum cable, R C N cable, Bell five cable in Canada, Roku, Jadoo box, Shawa, Facebook, global C P N ਦੀ ਐਪ ਰਾਹੀਂ, T V ਚੁਰਾਸੀ ਦੀ ਐਪ ਰਾਹੀਂ ਆਨਲਾਈਨ ਸਟ੍ਰੀਮਿੰਗ ਤੁਸੀਂ T V ਚੁਰਾਸੀ ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਅੱਜ ਦੀ ਅਹਿਮ ਵਿਚਾਰ ਚਰਚਾ ਵਿੱਚ ਜਿਹੜਾ ਪਹਿਲਾ ਇਸ਼ੂ ਹੈਗਾ, ਉਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਅ, ਦੇਖੋ, ਸਭ ਤੋਂ ਪਹਿਲਾਂ ਅਸੀਂ ਸਾਂਝੇ ਤੌਰ ਤੇ ਉਹਨਾਂ ਸਾਰੇ ਹੀ ਆਪਣੇ ਦਰਸ਼ਕਾਂ ਦਾ, ਸਰੋਤਿਆਂ ਦਾ, ਵੈਲ ਵਿਸ਼ਰਸ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਪਿਛਲੇ ਦੋ ਦਿਨ ਤੋਂ ਲਗਾਤਾਰਤਾ ਨਾਲ ਸਾਨੂੰ ਸੈਂਕੜਿਆਂ ਈਮੇਲਸ ਲਿਖੀਆਂ, ਮੈਸੇਜਸ ਕੀਤੇ, ਕਾਲਸ ਕੀਤੀਆਂ, ਕਿਉਂਕਿ ਚਾਰ ਚਫੇਰੇ ਜਿਹੜੇ ਦੋਵੇਂ ਹੀ ਪ੍ਰੋਟੈਸਟ ਪੱਚੀ ਜੂਨ ਔਰ ਛੱਬੀ ਜੂਨ ਦੇ ਮੋਦੀ ਦੇ ਖਿਲਾਫ ਹੋਏ, ਉਹਨਾਂ ਦੀ ਕਾਮਯਾਬੀ ਨੇ ਬਹੁਤ ਸਾਰਿਆਂ ਨੂੰ ਬਹੁਤ ਉਤਸ਼ਾਹਤ ਕੀਤਾ।
ਜੀ
ਬਹੁਤ ਸਾਰਿਆਂ ਨੇ ਇਸ ਦੇ ਉੱਤੇ ਜਿੱਥੇ ਖੁਸ਼ੀ ਦਾ ਇਜ਼ਹਾਰ ਕੀਤਾ, ਉਹ ਇਸ ਦੀ ਟਾਈਮਿੰਗ ਨੂੰ ਲੈ ਕੇ ਔਰ ਜਿੰਨਾ ਇਸ ਵਾਰ ਈਵਨ ਵੈਸਟਰਨ ਮੀਡੀਆ ਨੇ, ਅਮਰੀਕਨ ਮੀਡੀਆ ਨੇ ਵੀ ਜਿਵੇਂ ਸਟੋਰੀ ਨੂੰ ਚੁੱਕਿਆ, ਇਸ ਤੇ ਉਹਨਾਂ ਨੇ ਬੜਾ ਤਸੱਲੀ ਦਾ ਇਜ਼ਹਾਰ ਕੀਤਾ।
ਜੀ
ਔਰ ਬਹੁਤ ਵਾਰ ਸਾਨੂੰ ਕਈ ਵਾਰ ਲੱਗਦਾ ਹੁੰਦਾ ਹੈ ਵੀ ਸਾਡਾ ਇੱਕ ਵੱਡਾ ਹਿੱਸਾ ਕਮਿਊਨਿਟੀ ਦਾ ਸ਼ਾਇਦ ਅਨਅਵੇਅਰ ਹੈ ਜਾਂ ਉਹਨਾਂ ਦੀ ਕੋਈ ਦਿਲਚਸਪੀ ਨਹੀਂ, ਪਰ ਜਦੋਂ ਕੋਈ ਨਾ ਕੋਈ ਇਸ਼ੂ ਆਉਂਦਾ ਹੈ ਔਰ ਇਸ਼ੂ ਦੇ ਮੌਕੇ ਫਿਰ ਜਿਹੋ ਜਿਹਾ ਹੁੰਗਾਰਾ ਜਾਂ ਵਰਤਾਰਾ ਜਾਂ ਉਤਸ਼ਾਹ ਦੇਖਣ ਚ ਆਉਂਦਾ ਹੈ, ਉਸ ਤੋਂ ਲੱਗਦਾ ਵੀ ਨਹੀਂ, ਜਦੋਂ ਕੋਈ ਚੈਲੰਜ ਸਿੱਧਾ ਸਾਹਮਣੇ ਨਜ਼ਰ ਆ ਜਾਂਦਾ ਹੈ, ਫਿਰ ਸਾਡੀ ਕੌਮ ਦੇ ਵਿੱਚ ਅੱਜ ਵੀ ਉਹ ਸਪਿਰਿਟ ਹੈ। ਔਰ ਬਾਕੀ ਤਾਂ ਜੋ ਚੱਲ ਹੀ ਰਿਹਾ, ਅਸੀਂ ਆਪਣੇ ਫੇਸਬੁੱਕ ਤੋਂ ਅੰਦਾਜ਼ਾ ਲਾ ਲੈਂਦੇ ਹਾਂ ਕਿ ਕਿਸ ਇਸ਼ੂ ਨੇ ਕਿੰਨੀ ਕਾਟ ਕੀਤੀ ਹੈ।
ਜੀ ਬਿਲਕੁਲ।
ਔਰ ਜਿਵੇਂ ਅਸੀਂ ਦੱਸਿਆ ਸੀ ਵੀ ਜਿਹੜਾ ਸੰਡੇ ਦਾ ਪ੍ਰੋਟੈਸਟ ਸੀ ਫੇਸਬੁੱਕ ਤੇ, ਹਾਲਾਂਕਿ ਉਹ ਨੈਕਸਟ ਡੇ ਚੱਲਿਆ ਮੰਡੇ, ਔਰ ਮੰਡੇ ਹੀ ਅਪਲੋਡ ਹੋਇਆ, ਹੁਣ ਤੱਕ ਅਠਾਨਵੇਂ ਹਜ਼ਾਰ ਲੋਕ ਜਿਹੜੇ ਨੇ ਵਿਊਅਰਸ ਉਹਨੂੰ ਦੇਖ ਚੁੱਕੇ ਨੇ। ਦੋ ਪੁਆਇੰਟ ਦੋ ਬਾਈ ਸੌ ਉਸ ਦੇ ਜਿਹੜੇ ਨੇ ਸ਼ੇਅਰਸ ਨੇ ਔਰ ਛੇ ਸੌ ਸਤਾਸੀ ਕਮੈਂਟ ਨੇ।
ਜੀ।
ਸੋ ਇਹ ਮੇਰਾ ਖਿਆਲ ਹੈ ਹੁਣ ਤੱਕ ਸਾਡੇ ਜਿੰਨੇ ਸੈਗਮੈਂਟ ਹੋਏ ਨੇ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਨੰਬਰ ਟਾਈਮ ਪੀਰੀਅਡ ਦੇ ਲਿਹਾਜ਼ ਨਾਲ। ਲੌਂਗ ਟਰਮ ਤਾਂ ਇਹਦੇ ਵਿੱਚ ਹੋਰ ਜੁਆਇਨ ਕਰਦੇ ਜਾਂਦੇ ਨੇ। ਇਸੇ ਤਰ੍ਹਾਂ ਜਿਹੜਾ ਮੇਨ ਮੰਡੇ ਦਾ ਪ੍ਰੋਟੈਸਟ ਸੀ, ਕੱਲ ਪੂਰਾ ਇੱਕ ਘੰਟਾ ਲਾਈਵ ਚੱਲਿਆ ਬਾਕੀ ਸਾਰੇ ਗੈਜਟਸ ਤੇ, ਰੋਕੂ, ਜਾਦੂ, ਸਪੈਕਟਰਮ, ਬੈਲ ਫਾਈਵ, ਸ਼ਾਵਾ, ਜੋ ਤੁਸੀਂ ਸਾਰੇ ਗਿਣਾਉਂਦੇ ਹੁੰਦੇ ਹੋ, ਔਰ ਨਾਲ ਦੀ ਨਾਲ ਫੇਸਬੁੱਕ ਤੇ ਵੀ ਚੱਲਿਆ।
ਜੀ। ਜੀ।
ਔਰ ਇਸ ਦੇ ਉੱਤੇ ਹੁਣ ਤੱਕ ਛਿਆਲੀ ਪੁਆਇੰਟ ਚਾਰ, ਆਲਮੋਸਟ ਸਾਢੇ ਛਿਆਲੀ ਹਜ਼ਾਰ ਇਸ ਦੇ ਉੱਤੇ ਵਿਊਅਰਸ ਨੇ, ਨੌ ਸੌ ਇਕਾਹਠ ਸ਼ੇਅਰ ਨੇ ਔਰ ਚਾਰ ਸੌ ਇੱਕੀ ਕਮੈਂਟਸ ਨੇ।
ਜੀ।
ਸੋ ਮੈਂ ਇਹ ਆਪਣੇ ਆਪ ਨੂੰ ਵੀ ਹੌਸਲਾ ਦੇਣ ਲਈ ਕਰਦਾ, ਪਰ ਮੈਂ ਇਹ ਸ਼ੁਕਰੀਆ ਵੀ ਅਦਾ ਕਰਦਾ ਕਿ ਜਿਵੇਂ ਜਿਹੜੇ ਖਾਸ ਤੌਰ ਤੇ ਕਮੈਂਟਸ ਹੁੰਦੇ ਨੇ, ਉਹਨਾਂ ਦੇ ਵਿੱਚ ਵਨ ਥਰਡ ਜਾਂ ਵਨ ਫੋਰਥ ਤਾਂ ਗਾਲੀ ਗਲੋਚ ਵਾਲੇ ਹੁੰਦੇ ਨੇ, ਜਿਹੜੇ ਕਿ ਜਾਲੀ ਆਈਡੀਆਂ ਲੈ ਕੇ ਆਰ ਐਸ ਐਸ ਵਾਲਿਆਂ ਨੇ ਬਿਠਾਏ ਹੋਏ ਨੇ, ਔਰ ਲਗਭਗ ਕਈ ਵਾਰ ਤੀਹ ਤੋਂ ਚਾਲੀ ਪਰਸੈਂਟ ਸਾਡੇ ਪਾਕਿਸਤਾਨੀ ਭਰਾਵਾਂ ਭੈਣਾਂ ਦੇ ਹੁੰਦੇ ਨੇ, ਜਿਨ੍ਹਾਂ ਚੋਂ ਤੁਹਾਨੂੰ ਬਹੁਤ ਐਨਰਜੀ ਮਿਲਦੀ ਹੈ। ਔਰ ਕਈ ਵਾਰ ਇਹ ਗੱਲ ਸਾਡੇ ਹਿੰਦੂ ਭਰਾਵਾਂ ਨੂੰ, ਜਿਹੜੇ ਆਰ ਐਸ ਐਸ ਦੇ, ਮੈਨੂੰ ਕਹਿਣਾ ਚਾਹੀਦਾ ਹੈ ਹਿੰਦੂਤਵੀ ਭਰਾਵਾਂ ਨੂੰ, ਇਹ ਬੜੀ ਤਕਲੀਫ ਦਿੰਦੀ ਹੈ ਕਿ ਪਾਕਿਸਤਾਨੀ ਜਾਂ ਮੁਸਲਮਾਨ Khalistan ਦੀ ਹਮਾਇਤ ਕਿਉਂ ਕਰਦੇ ਨੇ ਜਾਂ ਸਿੱਖਾਂ ਦੇ ਨਾਲ ਉਹ ਕਿਉਂ ਖਲੋਂਦੇ ਨੇ।
ਜੀ। ਜੀ।
ਸੋ ਜਿਹੜੇ ਸਾਡੇ ਵੀ ਬਹੁਤ ਸਾਰੇ ਨੇ ਲਿਖਣ ਵਾਲੇ, ਉਤਸ਼ਾਹ 'ਚ ਵੀ ਹੁੰਦੇ ਨੇ, ਉਹਨਾਂ 'ਚ ਦਸ ਪੰਦਰਾਂ ਪਰਸੈਂਟ ਉਹਨਾਂ ਨੇ ਜਾਲੀ ਆਈਡੀਜ਼, ਕੋਈ ਨਾਨਕਸਰੀ ਦੇ ਨਾਂ ਥੱਲੇ, ਕਿਸੇ ਹੋਰ ਥੱਲੇ ਨੇ, ਜਿਹੜੇ ਕਿ ਬਿਲਕੁਲ ਨੈਗੇਟਿਵ ਗੱਲਾਂ ਕਰਦੇ ਨੇ, ਗਾਲੀ ਗਲੋਚ ਦੀਆਂ। ਸੋ ਉਹਦੇ ਤੋਂ ਸਾਨੂੰ ਬੜਾ ਕਲੀਅਰ ਹੁੰਦਾ ਹੈ ਵੀ ਇਹ ਕਿਹਦੀ ਬੋਲੀ ਬੋਲ ਰਹੇ ਨੇ।
ਜੀ।
ਜਿਹੜਾ ਅੱਜ ਓਪਨਿੰਗ ਇਸ਼ੂ ਅਸੀਂ ਚੁਣਿਆ, ਇੱਕ ਪਾਸੇ ਤਾਂ ਅਸੀਂ ਜ਼ਾਹਰ ਹੈ ਵੀ ਇੱਥੇ ਜਦੋਂ ਅਸੀਂ ਇੰਡੀਪੈਂਡੈਂਸ ਰੈਲੀਜ਼ ਦੀ ਗੱਲ ਕਰਦੇ ਹਾਂ, ਅਸੀਂ ਸਿੱਧਾ ਸਿੱਧਾ ਹੱਲ ਜਿਹੜਾ ਹੈ ਜੋ ਸਾਹਮਣੇ ਹੈ Khalistan ਦਾ, ਉਸ ਦੇ ਲਈ ਕੰਮ ਕਰਦੇ ਹਾਂ, ਕਿਉਂਕਿ ਕੋਈ ਭੁਲੇਖਾ, ਕੋਈ ਸ਼ੱਕ ਸ਼ੁਬਾ ਨਹੀਂ ਹੈ ਕਿ ਇਸ ਤੋਂ ਬਿਨਾਂ ਜਿਹੜਾ ਸਿੱਖਾਂ ਦਾ ਸਾਊਥ ਏਸ਼ੀਆ 'ਚ ਜਿਹੜਾ ਉਹ ਕੋਈ ਮਸਲਾ ਹੱਲ ਨਹੀਂ ਹੋਣਾ।
ਜੀ।
ਪਰ ਇਹਦੇ ਬਾਵਜੂਦ ਸਾਡੇ 'ਚ ਇੱਕ ਤਬਕਾ, ਜਿਹੜੇ ਵੈਸੇ ਚੰਗੇ ਸਿੱਖ ਨੇ, ਡੈਡੀਕੇਟਿਡ ਨੇ, ਜਿਨ੍ਹਾਂ ਦਾ ਬਹੁਤ ਵਾਰ ਜ਼ਿਆਦਾ ਰੁਝਾਨ ਰੂਹਾਨੀ ਹੁੰਦਾ ਹੈ, ਉਹ ਇਹ ਮਹਿਸੂਸ ਕਰਦੇ ਨੇ ਕਿ ਜੀ ਦੇਖੋ, ਅਸੀਂ ਧਾਰਮਿਕ ਤੌਰ ਦੇ ਉੱਤੇ ਜਿਹੜਾ ਸਾਨੂੰ ਜੇ ਕੋਈ ਰੁਕਾਵਟ ਨਹੀਂ ਹੁੰਦੀ, ਚਲੋ ਹੋ ਗਿਆ ਜੂਨ ਚੁਰਾਸੀ ਹੋ ਗਿਆ, ਦੂਸਰਾ ਹੋ ਗਿਆ, ਉਹਨਾਂ ਦੇ ਲਈ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਜਾਂ ਨਨਕਾਣਾ ਸਾਹਿਬ ਜਾਂ ਗੁਰਧਾਮਾਂ ਦੇ ਸਾਡਾ ਇੱਕ ਵੱਡਾ ਹਿੱਸਾ ਬਜ਼ੁਰਗਾਂ ਦਾ, ਔਰ ਇਹਨਾਂ ਮੁਲਕਾਂ 'ਚ ਜਿਹੜੇ ਜ਼ੀ ਟੀ ਵੀ ਤੋਂ ਲੈ ਕੇ ਪੀ ਟੀ ਸੀ ਤੱਕ ਇਹ ਜਿਹੜੇ ਬਿਲਕੁਲ ਐਂਟਾਈ sikh channel ਹੋਣ ਦੇ ਬਾਵਜੂਦ ਸਰਵਾਈਵ ਕੀਤੇ ਨੇ ਜਾਂ ਕਰ ਰਹੇ ਨੇ, ਉਹਦਾ ਕਾਰਨ ਦਰਬਾਰ ਸਾਹਿਬ ਦਾ ਕੀਰਤਨ ਹੈ, ਕਿਉਂਕਿ ਸਾਡਾ ਬਹੁਤ ਵੱਡਾ ਹਿੱਸਾ ਜਿਹੜਾ ਹੈ ਉਹ ਜੁੜਿਆ ਹੋਇਆ ਹੈ ਆਪਣੇ ਇਸ ਰੂਹਾਨੀਅਤ ਦੇ ਸੋਮੇ ਦੇ ਨਾਲ।
ਜੀ
ਸੋ ਕਈ ਵਾਰ ਉਹਨਾਂ ਨੂੰ ਜਿਹੜਾ ਪੋਲੀਟੀਕਲ ਗੱਲ ਹੈ, ਉਹਦੇ 'ਚ ਉਹਨਾਂ ਦੀ ਕੁਛ ਦੀ ਦਿਲਚਸਪੀ ਵੀ ਨਹੀਂ ਹੁੰਦੀ, ਕੁਛ ਦੇ ਲਈ ਸਮਝਣਾ ਥੋੜ੍ਹਾ ਜਿਹਾ ਉਹ ਉਹਨਾਂ ਦੀ ਲਈ ਔਖਾ ਵੀ ਹੁੰਦਾ ਤੇ ਕੁਛ ਸਮਝਣਾ ਨਹੀਂ ਚਾਹੁੰਦੇ। ਪਰ ਚਲੋ, ਅਸੀਂ ਤਾਂ ਹਮੇਸ਼ਾ ਸਮਝਦੇ ਹਾਂ ਵੀ ਜਦੋਂ ਕੌਮੀ ਘਰ ਹੈ, ਸਾਰਿਆਂ ਦੀ ਗੱਲ ਹੈ, ਪਰ ਜਦੋਂ ਸਿੱਧੇ ਤੌਰ ਤੇ ਤੁਹਾਡੀ ਧਾਰਮਿਕ ਆਜ਼ਾਦੀ ਦੇ ਉੱਤੇ ਹਮਲਾ ਹੋ ਰਿਹਾ ਹੋਏ ਔਰ ਫਿਰ ਵੀ ਤੁਸੀਂ ਸਮਝਣ ਤੋਂ ਇਨਕਾਰੀ ਹੋਵੋ ਜਾਂ ਫਿਰ ਵੀ ਤੁਸੀਂ ਅੱਖਾਂ ਬੰਦ ਕਰ ਲਓ, ਫਿਰ ਇਸ ਨੂੰ ਬੇਈਮਾਨੀ ਦੀ ਕੈਟਾਗਰੀ 'ਚ ਕਿਹਾ ਜਾ ਸਕਦਾ ਹੈ, ਹੋਰ ਇਹਦੇ ਲਈ ਕੋਈ ਕੈਟਾਗਰੀ ਨਹੀਂ।
ਬਿਲਕੁਲ ਜੀ
ਔਰ ਸਾਡੇ ਸਾਹਮਣੇ ਜਿਹੜੀ ਅੱਜ ਮੇਨ ਨਿਊਜ਼ ਹੈ, ਜਿਸ ਨੂੰ ਇਹਨਾਂ ਦੇ ਇੰਗਲਿਸ਼ ਮੀਡੀਆ ਨੇ ਵੀ ਕਵਰ ਕੀਤਾ ਹੈ, ਪੰਜਾਬੀ ਅਜੀਤ ਨੇ ਐਲੈਬੋਰੇਟ ਕੀਤਾ ਹੈ, ਔਰ ਅਸੀਂ ਬੇਸ਼ੱਕ ਕਿਉਂਕਿ ਜੂਨ ਦੇ ਮਹੀਨੇ 'ਚ ਦੋ ਜਿਹੜੇ ਬੜੇ ਇੰਪੋਰਟੈਂਟ ਦਿਨ ਸਾਡੇ ਸਿੱਖ ਕੈਲੰਡਰ 'ਚ ਨੇ, ਉਹਨਾਂ ਦੇ ਵਿੱਚ ਜ਼ਾਹਰ ਹੈ ਵੀ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ, ਜਿਹੜੀ ਕਿ ਮੂਲ ਨਾਨਕਸ਼ਾਹੀ ਕੈਲੰਡਰ ਦੋ ਹਜ਼ਾਰ ਤਿੰਨ ਮੁਤਾਬਕ ਸੋਲਾਂ ਜੂਨ ਨੂੰ ਫਿਕਸ ਹੈ, ਔਰ ਤੇਤੀ ਸਾਲ ਪਹਿਲਾਂ ਜਦੋਂ ਦਰਬਾਰ ਸਾਹਿਬ ਔਰ ਸੈਂਤੀ ਇਤਿਹਾਸਕ ਗੁਰਦੁਆਰਿਆਂ ਤੇ ਹਮਲਾ ਹੋਇਆ, ਉਦੋਂ ਹਿੰਦੂ ਕੈਲੰਡਰ, ਬਿਕਰਮੀ ਕੈਲੰਡਰ ਲਾਗੂ ਸੀ ਔਰ ਉਦੋਂ ਤਿੰਨ ਜੂਨ ਪੈਂਦਾ ਸੀ।
ਜੀ
ਸੋ ਜ਼ਾਹਰ ਹੈ ਵੀ ਘੱਲੂਘਾਰਾ ਹਫਤਾ ਔਰ ਘੱਲੂਘਾਰਾ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਵਾਲੇ ਦਿਨ ਵਰਤਾਣਾ, ਇਹ ਇਹਦੀ ਅਹਿਮੀਅਤ ਨੂੰ ਹੋਰ ਵੀ ਵਧਾਉਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਸ਼ਹੀਦੀ ਦਿਨ ਹੈ, ਉਹ ਵੀ ਮੂਲ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਜਿਹੜਾ ਹੈ ਉਹ ਛੱਬੀ ਜੂਨ, ਪੱਚੀ ਜੂਨ ਪੱਚੀ ਜੂਨ ਨੂੰ।
ਜੀ
ਔਰ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦੀ ਇਸ ਵਰੇ ਕੱਲ੍ਹ ਅਸੀਂ ਜ਼ਿਕਰ ਕਰਾਂਗੇ, ਇੱਕ ਸੌ ਅਠੱਤਰਵੀਂ ਉਹਨਾਂ ਦੀ ਬਰਸੀ ਹੈ, ਜਦੋਂ ਕਿ ਇੱਕ ਸੌ ਅਠੱਤਰ ਸਾਲ ਪਹਿਲਾਂ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ।
ਜੀ
ਸੋ ਜ਼ਾਹਰ ਹੈ ਵੀ ਅਸੀਂ ਜਦੋਂ ਤਖਤੇ ਤੋਂ ਤਖਤ ਦੇ ਸਫ਼ਰ ਦੀ ਗੱਲ ਕਰਦੇ, from cross to the crown, so Guru Arjan Sahib ਦੀ ਸ਼ਹਾਦਤ, ਬਾਬਾ ਬੰਦਾ ਸਿੰਘ ਬਹਾਦਰ ਦਾ ਪਹਿਲਾਂ ਰਾਜ, ਫਿਰ ਉਸ ਦੀ ਸ਼ਹਾਦਤ, ਔਰ ਮਹਾਰਾਜਾ ਰਣਜੀਤ ਸਿੰਘ ਦੇ ਰੂਪ 'ਚ ਲਾਹੌਰ ਦੇ ਉੱਤੇ ਜਿਹੜਾ ਹੈ ਸਰਕਾਰੇ ਖਾਲਸਾ, ਜਿਸ ਨੇ ਫਿਰ ਜਿਸ ਨੂੰ ਸ਼ਾਹ ਮੁਹੰਮਦ ਨੇ ਕਿਹਾ ਕਿ ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾਏ ਗਿਆ।
ਜੀ
ਸਾਰਾ ਮੁਲਕ ਉਸ ਦੇ ਜ਼ੋਰ ਨੂੰ ਮੰਨਿਆ ਤੇ ਸ਼ਾਹ ਮੁਹੰਮਦ ਦਾ ਜਾਣ ਪਚਾਸ ਬਰਸਾਂ ਅੱਛਾ ਰੱਜ ਕੇ ਰਾਜ ਕਮਾਏ ਗਏ। ਪੰਜਾਹ ਸਾਲ ਦਾ ਸਿੱਖ ਰਾਜ, ਚਾਲੀ ਸਾਲ ਮਹਾਰਾਜਾ ਰਣਜੀਤ ਸਿੰਘ ਸਤਾਰਾਂ ਸੌ ਨੜਿਨਵੇਂ ਤੋਂ ਅਠਾਰਾਂ ਸੌ ਉਨਤਾਲੀ 'ਚ ਜਦੋਂ ਉਹਨਾਂ ਨੇ ਚੜ੍ਹਾਈ ਕੀਤੀ, ਉਹ ਸਰਕਾਰੇ ਖਾਲਸਾ ਜੀ, ਉਹ ਜਿਹਦਾ ਜਿਹੜਾ ਰਕਬਾ ਹੈ ਡੇਢ ਲੱਖ ਮੁਰੱਬਾ ਮੀਲ ਤੋਂ ਜ਼ਿਆਦਾ। ਸੋ ਜ਼ਾਹਰ ਹੈ ਕਿ ਸਿੱਖਾਂ ਦੇ ਲਈ ਜਦੋਂ ਅਸੀਂ ਇਹਨਾਂ ਦੋਨਾਂ ਹੀ ਜੂਨ ਦੇ ਮਹੀਨੇ ਦੇ, ਖਾਸ ਤੌਰ ਤੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦੇ ਨਾਲ ਹੁਣ ਘੱਲੂਘਾਰੇ ਦੀ ਯਾਦ ਜੁੜ ਗਈ, ਔਰ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਤੋਂ ਸਿੱਖ ਧਰਮ ਦੇ ਵਿੱਚ ਸ਼ਹੀਦ ਗੁਰੂ ਦੇ ਸ਼ਹਾਦਤ ਦੇ ਸਫ਼ਰ ਨਾਲ ਸਿੱਖਾਂ ਦਾ ਸ਼ਹੀਦੀ ਦਾ ਸਫ਼ਰ ਸ਼ੁਰੂ ਹੁੰਦਾ। ਔਰ ਜ਼ਾਹਰ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ, ਉਹਨਾਂ ਦਾ ਪਹਿਲਾਂ ਰਾਜ ਤਖਤ ਜਿਹੜਾ ਖਾਲਸੇ ਦਾ ਉਹਨਾਂ ਵੱਲੋਂ ਕਾਇਮ ਕੀਤਾ ਜਾਣਾ ਗੁਰੂ ਦਸਵੇਂ ਪਾਤਸ਼ਾਹ ਦੇ ਹੁਕਮਾਂ ਅਨੁਸਾਰ, ਔਰ ਮਹਾਰਾਜਾ ਰਣਜੀਤ ਸਿੰਘ ਦਾ ਚਲਾਣਾ, ਇਹ ਸਾਨੂੰ ਤਖਤ ਦੀ ਯਾਦ ਕਰਵਾਉਂਦੇ ਨੇ।
ਜੀ
ਔਰ ਇੱਧਰ ਸਾਨੂੰ ਕ੍ਰਾਸ ਦੀ, ਗੁਰੂ ਅਰਜਨ ਸਾਹਿਬ ਦੀ ਸ਼ਹਾਦਤ, ਤੱਤੀ ਤਵੀ, ਦੇਗ ਚ ਉਬਾਲਣਾ, ਸਿਰ ਤੇ ਰੇਤ। ਹੁਣ ਇਹ ਦੋਨੋਂ ਹੀ, ਕਿਉਂਕਿ ਡੇਰਾ ਸਾਹਿਬ ਲਾਹੌਰ 'ਚ ਹੈ ਜਿੱਥੇ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਔਰ ਰਣਜੀਤ ਸਿੰਘ ਜਿਹੜੇ ਨੇ ਉੱਥੇ ਲਾਹੌਰ 'ਚ ਚੜ੍ਹਾਈ ਕੀਤੀ, ਉੱਥੇ ਉਹਨਾਂ ਦਾ ਸੰਸਕਾਰ ਹੋਇਆ, ਔਰ ਦਿੱਲੀ ਦੇ ਸ਼ਾਹੀ ਕਿਲ੍ਹੇ ਦੇ ਸਾਹਮਣੇ ਜਿਹੜਾ ਉਹਨਾਂ ਦੀ ਸਮਾਧ ਹੈ ਬਣੀ ਹੋਈ, ਔਰ ਡੇਰਾ ਸਾਹਿਬ ਵੀ ਸਾਹਮਣੇ।
ਜੀ।
ਹੁਣ ਜਿਵੇਂ ਚਾਰ ਜਥੇ, ਜਦੋਂ ਕਿ ਸੰਤਾਲੀ ਦੀ ਵੰਡ ਤੋਂ ਬਾਅਦ ਕੁਛ ਦੇਰ ਤਾਂ ਬੰਦ ਰਿਹਾ ਸਭ ਕੁਛ, ਲੇਕਿਨ ਫਿਰ ਚਾਰ ਜਥੇ ਅਲਾਉ ਕੀਤੇ ਸ਼੍ਰੋਮਣੀ ਕਮੇਟੀ ਨੇ ਨੂੰ, ਜਿਹੜਾ ਉਸ ਵੇਲੇ ਦਾ ਪੈਕਟ ਹੋਇਆ, ਨਹਿਰੂ ਲਿਆਕਤ ਅਲੀ ਪੈਕਟ ਸੀ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ, ਔਰ ਉਹਦੇ 'ਚ ਇੱਕ ਜਥਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ, ਇੱਕ ਖਾਲਸਾ ਸਾਜਨਾ ਦਿਵਸ ਵਿਸਾਖੀ ਤੇ, ਔਰ ਦੋ ਜਥੇ ਇੱਕ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਨ ਤੇ ਪੰਜ ਸੌ ਦਾ, ਔਰ ਪੰਜ ਸੌ ਦਾ ਜਥਾ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਦੇ ਮੌਕੇ।
ਜੀ।
ਹੁਣ ਅਸੀਂ ਇਹ ਦੇਖਦੇ ਹਾਂ ਕਿ ਜੇ ਸਾਨੂੰ ਇਹਨਾਂ ਦਿਨਾਂ ਦੀ ਅਹਿਮੀਅਤ, ਸ਼ਹੀਦੀ ਦਾ ਸਫ਼ਰ ਔਰ ਤਖਤ ਰਣਜੀਤ ਸਿੰਘ ਜਾਂ ਬੰਦਾ ਸਿੰਘ ਬਹਾਦਰ ਦੇ ਰੂਪ 'ਚ ਜਿਹੜਾ ਕਿ ਸਰਬੱਤ ਖਾਲਸਾ ਦੇ ਰਾਹੀਂ ਸਰਕਾਰੇ ਖਾਲਸਾ ਜੀਓ ਦਾ ਕਨਸੈਪਟ, ਉਹਦੀ ਅਹਿਮੀਅਤ ਦਾ ਪਤਾ ਹੈ, ਤੇ ਸਾਡੇ ਦੁਸ਼ਮਣ ਨੂੰ ਵੀ ਇਸ ਗੱਲ ਦੀ ਬਹੁਤ ਚੰਗੀ ਤਰ੍ਹਾਂ ਸਮਝ ਹੈ। ਇਸ ਲਈ ਸਾਡੇ ਦੁਸ਼ਮਣ ਨੇ ਜੂਨ ਚੁਰਾਸੀ, ਤਿੰਨ ਜੂਨ ਦਾ ਦਿਨ ਚੁਣਿਆ ਸੀ ਅਟੈਕ ਦੇ ਲਈ।
ਜੀ।
ਔਰ ਇਸ ਵਾਰ ਜਦੋਂ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਦੇਖ ਰਹੇ ਹਾਂ ਕਿ ਕਿਵੇਂ ਡੈਲੀਬਰੇਟਲੀ ਸੈਂਟਰ ਗਵਰਨਮੈਂਟ ਨੇ, ਸ਼੍ਰੋਮਣੀ ਕਮੇਟੀ ਨੇ ਐਪਲੀਕੇਸ਼ਨਸ ਲਈਆਂ। ਪ੍ਰੋਸੈਸ ਹੁੰਦਾ ਹੈ ਕਿ ਵੀ ਤੁਸੀਂ ਐਪਲੀਕੇਸ਼ਨਸ ਲੈਂਦੇ ਹੋ, ਫਿਰ ਤੁਸੀਂ ਕਲੀਅਰੈਂਸ ਲਈ ਭੇਜਦੇ ਹੋ ਜਿਹੜਾ ਹੋਮ ਮਿਨਿਸਟਰੀ ਨੂੰ, ਉਹ ਜਿਹੜਾ ਫਿਰ ਵੀਜ਼ੇ ਲੱਗਦੇ ਨੇ ਉਹਨਾਂ ਲਈ ਜਾਂਦਾ, ਵੀਜ਼ੇ ਤੋਂ ਬਾਅਦ ਉਸ ਦਾ ਹੁੰਦਾ। ਸੋ ਇਸ ਵਾਰ ਫਲੈਟਲੀ ਸੈਂਟਰ ਗਵਰਨਮੈਂਟ ਨੇ ਸ਼੍ਰੋਮਣੀ ਕਮੇਟੀ ਨੂੰ ਇਹ ਦੋਨੋਂ ਹੀ ਮੌਕਿਆਂ ਤੇ, ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਨ ਦੇ ਮੌਕੇ ਵੀ ਔਰ ਰਣਜੀਤ ਸਿੰਘ ਦੀ ਬਰਸੀ ਮੌਕੇ ਜਾਣ ਵਾਲੇ ਜਥਿਆਂ ਬਾਰੇ ਵੀ ਕਿਹਾ ਕਿ ਜੀ ਅਸੀਂ ਪਾਕਿਸਤਾਨ ਦੇ ਵਿੱਚ ਸਿਕਿਉਰਿਟੀ ਦੀ ਗਾਰੰਟੀ ਨਹੀਂ ਲੈ ਸਕਦੇ ਔਰ ਤੁਸੀਂ ਆਪਣੇ ਰਿਸਕ ਤੇ ਭੇਜ ਸਕਦੇ ਹੋ।
ਜੀ।
ਔਰ ਆਲਰੇਡੀ ਸ਼੍ਰੋਮਣੀ ਕਮੇਟੀ ਆਰਐਸਐਸ ਇਨਫਿਲਟ੍ਰੇਟਡ ਜਾਂ ਆਰਐਸਐਸ ਕੰਟਰੋਲਡ, ਉਹ ਭਿੱਜੀ ਬਿੱਲੀ ਦੀ ਤਰ੍ਹਾਂ ਬਹਿ ਗਏ। ਕੋਈ ਉਹਨਾਂ ਨੇ ਫਾਰਮਲ ਪ੍ਰੋਟੈਸਟ ਕੋਈ ਇਸ ਇਸ਼ੂ ਨੂੰ ਕਿਉਂਕਿ ਇਹ ਨਹੀਂ ਹੈ ਤੁਸੀਂ ਮੁਸਲਮਾਨਾਂ ਨੂੰ ਮੱਕੇ ਜਾਣ ਤੋਂ ਨਹੀਂ ਰੋਕ ਸਕਦੇ, ਉਹ ਤਾਂ ਫਸਾਦ ਹੋ ਜਾਏਗਾ ਦੁਨੀਆ ਭਰ 'ਚ, ਕੌਣ ਰੋਕੇਗਾ?
ਬਿਲਕੁਲ
ਤੁਸੀਂ ਯਹੂਦੀਆਂ ਨੂੰ ਜੈਰੂਸ਼ਲਮ ਜਾਂ ਉਹਨਾਂ ਦੀ ਵੇਲਿੰਗ ਵਾਲ ਹੈ ਉਹਦੇ 'ਚ ਰੋਕ ਕੇ ਦਿਖਾਓ, ਜਾਂ ਕਿਸੇ ਹੋਰ ਜਿਹੜਾ ਉਸ ਦੇ ਨਾਲ ਬੈਥਲਹਮ ਦੇ ਵਿੱਚ ਕ੍ਰਿਸਚੀਅਨਸ ਦੀ ਐਂਟਰੀ ਜਰਾ ਬੰਦ ਕਰਕੇ ਦਿਖਾਓ ਕਿ ਜੀ ਵੈਸਟ ਬੈਂਕ ਜਾਂ ਗਾਜ਼ਾ ਦੇ ਵਿੱਚ ਉੱਥੇ ਬਹੁਤ ਪ੍ਰੋਬਲਮ ਚੱਲ ਰਹੀ ਹੈ ਔਰ ਉੱਥੇ ਰਾਕਟ ਚੱਲ ਰਹੇ ਨੇ ਔਰ ਦੂਸਰੇ।
ਜੀ।
ਲੇਕਿਨ ਸਾਡਾ ਮੱਕਾ ਨਨਕਾਣਾ ਸਾਹਿਬ ਹੈ, ਸਾਡੇ ਲਈ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦਾ ਦਿਨ ਔਰ ਉਹ ਪਲੇਸ ਜਿਹੜਾ ਉਹ ਸਾਡੇ ਲਈ ਜੋ ਅਹਿਮੀਅਤ ਰੱਖਦਾ ਉਹ ਜੀਸਸ ਦੇ ਸਲੀਬ ਤੇ ਚੜ੍ਹਨ ਵਾਂਗ ਹੈ।
ਬਿਲਕੁਲ।
ਔਰ ਇਸ ਦੇ ਬਾਵਜੂਦ ਇਹ ਦੋਨੋਂ ਜਥੇ ਇਹਨਾਂ ਨੇ ਬਲੌਕ ਕੀਤੇ। ਹੁਣ ਇੱਕ ਜਿਹੜਾ ਭਾਈ ਮਰਦਾਨਾ ਯਾਦਗਾਰੀ ਕੀਰਤਨ ਦਰਬਾਰ ਸੁਸਾਇਟੀ ਹੈ, ਜਿਹੜੇ ਕਿ ਕਾਫੀ ਅਰਸੇ ਤੋਂ ਜਦੋਂ ਇੱਕ ਸਟੇਜ ਤੇ ਸ਼੍ਰੋਮਣੀ ਕਮੇਟੀ ਨੇ, ਜਦੋਂ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ, ਜਥੇ ਭੇਜਣੇ ਬੰਦ ਕਰ ਦਿੱਤੇ ਸੀ, ਉਦੋਂ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਰਮਜੀਤ ਸਿੰਘ ਸਰਨੇ ਦੇ ਥੱਲੇ ਜਥੇ ਭੇਜਦੇ ਰਹੇ ਔਰ ਇਹ ਭਾਈ ਮਰਦਾਨਾ ਯਾਦਗਾਰੀ ਕੀਰਤਨ ਦਰਬਾਰ ਸੁਸਾਇਟੀ ਵੀ ਜਥੇ ਭੇਜਦੇ ਸੀ। ਔਰ ਇਸ ਕਰਕੇ ਫਿਰ ਅਲਟੀਮੇਟਲੀ ਸ਼੍ਰੋਮਣੀ ਕਮੇਟੀ ਦੀ ਮਜਬੂਰੀ ਬਣ ਗਿਆ ਕਿ ਉਹਨਾਂ ਨੂੰ ਪਾਕਿਸਤਾਨ ਸਿੱਖ ਕਮੇਟੀ ਨੂੰ ਜਿਹੜਾ ਉਹ ਐਕਸੈਪਟ ਕਰਨਾ ਪਿਆ।
ਜੀ।
ਹੁਣ ਜਦੋਂ ਭਾਰਤ ਸਰਕਾਰ ਨੇ ਇਹ ਕਹਿ ਕੇ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਤੇ ਸੁੱਟ ਦਿੱਤੀ ਕਿ ਜੀ ਤੁਸੀਂ ਜੇ ਅਸੀਂ ਗਰੰਟੀ ਨਹੀਂ ਲੈ ਸਕਦੇ ਔਰ ਤੁਸੀਂ ਆਪਣੇ ਰਿਸਕ ਤੇ ਭੇਜਣ, ਤੇ ਇਹ ਅੱਗੇ ਆਏ। ਇਹਨਾਂ ਨੇ ਜਿੱਥੇ ਇਹ ਭਾਈ ਮਰਦਾਨਾ ਸੁਸਾਇਟੀ ਨੇ ਦਿੱਲੀ ਕਮੇਟੀ ਵੀ, ਸਰਨਾ ਅਕਾਲੀ ਦਲ ਵੀ ਔਰ ਖਾਲੜਾ ਮਿਸ਼ਨ ਕਮੇਟੀ ਔਰ ਇੱਕ ਦੋ ਹੋਰ ਸੰਸਥਾਵਾਂ ਦੇ ਸਹਿਯੋਗ ਨਾਲ ਇਹਨਾਂ ਨੇ ਤਿੰਨ ਸੌ ਸਿੰਘਾਂ ਸਿੰਘਣੀਆਂ ਦੇ ਜਿਹੜਾ ਉਹ ਵੀਜ਼ੇ ਲਗਾਉਣ ਲਈ ਪਾਕਿਸਤਾਨ ਗਵਰਨਮੈਂਟ ਜਿਹੜਾ ਉਹਨਾਂ ਦਾ ਹਾਈ ਕਮਿਸ਼ਨ ਹੈ ਭੇਜੇ, ਤਿੰਨ ਸੌ ਨੂੰ ਵੀਜ਼ਾ ਦੇ ਦਿੱਤਾ ਗਿਆ।
ਜੀ।
ਹੁਣ ਅੱਜ ਸਵੇਰੇ ਅੱਠ ਵਜੇ ਉੱਥੋਂ ਦੇ ਟਾਈਮ ਮੁਤਾਬਕ ਇਹ ਤਿੰਨ ਸੌ ਸਿੰਘ ਸਿੰਘਣੀਆਂ, ਜਿਨ੍ਹਾਂ 'ਚ ਜ਼ਿਆਦਾ ਬਜ਼ੁਰਗ ਨੇ, ਜਦੋਂ ਅਟਾਰੀ ਸਟੇਸ਼ਨ ਦੇ ਉੱਤੇ ਪਹੁੰਚੇ। ਦੂਸਰੇ ਪਾਸਿਓਂ ਇਹ ਹੁੰਦਾ ਹੈ ਕਿ ਵੀ ਜਿਹਨਾਂ ਜਿਸ ਜਥੇ ਨੇ ਆਣਾ, ਪਾਕਿਸਤਾਨ ਵਾਲੇ ਪਾਸਿਓਂ ਟ੍ਰੇਨ ਜਿਹੜੀ ਹੈ ਉਹਨੂੰ ਅਲਾਉ ਕਰਦੀ ਹੈ ਇੰਡੀਅਨ ਗਵਰਨਮੈਂਟ, ਔਰ ਇਹ ਜਿਹੜਾ ਕ੍ਰਾਸ ਫਿਰ ਉਸ ਟ੍ਰੇਨ 'ਚ ਸਾਰਾ ਜਥਾ ਬਹਿ ਜਾਂਦਾ ਹੈ ਔਰ ਬਾਅਦ 'ਚ ਪਾਕਿਸਤਾਨ ਬਾਰਡਰ ਤੇ ਪਾਕਿਸਤਾਨ ਇਵੈਕੂਇਜ਼ ਬੋਰਡ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੂੰ welcome ਕਰਦੀ ਹੈ।
ਜੀ।
ਇਹ ਤਿੰਨ ਸੌ ਵਿਚਾਰੇ ਜਿਨ੍ਹਾਂ 'ਚ ਬਹੁਤੇ ਬਜ਼ੁਰਗ ਉੱਥੇ ਖੱਜਲ ਖੁਆਰ ਹੁੰਦੇ ਰਹੇ। ਜਿਹੜਾ ਸਟੇਸ਼ਨ ਮਾਸਟਰ ਸੀ ਉੱਥੇ ਕਹਿਣ ਲੱਗਿਆ ਕਿ ਜੀ ਮੈਨੂੰ ਤਾਂ ਕੋਈ ਉੱਥੋਂ ਆਗਿਆ ਹੀ ਨਹੀਂ ਆਈ ਕਿ ਹਾਂ ਕਿ ਵੀ ਇਹਨੂੰ ਅਸੀਂ ਜਾਣ ਦੇਣਾ ਔਰ ਉਹ ਆ ਨਹੀਂ ਸਕਦੀ ਟ੍ਰੇਨ।
ਆਰਡਰ ਨਹੀਂ ਆਇਆ। ਜੀ।
ਹੁਣ ਦੂਜੇ ਪਾਸੇ ਫੁੱਲਾਂ ਦੇ ਗੁਲਦਸਤੇ ਲੈ ਕੇ, ਦੂਸਰਾ welcome ਸਮਾਨ ਲੈ ਕੇ ਉਹਨਾਂ ਦਾ ਮਿਸਟਰ ਅਜ਼ੀਜ਼ ਔਰ ਬਿਸ਼ਨ ਸਿੰਘ ਜਿਹੜੇ ਪਾਕਿਸਤਾਨ ਕਮੇਟੀ ਦੇ ਨੇ ਉਹ ਬੈਠੇ ਰਹੇ ਔਰ ਕਿਸੇ ਨੂੰ ਉਹਨਾਂ ਨੇ ਜਿਹੜਾ ਉਹ ਟ੍ਰੇਨ ਨੂੰ ਅਲਾਉ ਨਹੀਂ ਕੀਤਾ। ਔਰ ਉਹ ਜਿਹੜੇ ਵਿਚਾਰੇ ਨੇ ਉਹ ਵੀ ਸ਼ਾਮ ਸੱਤ ਵਜੇ ਤੱਕ, ਸਵੇਰ ਦੇ ਅੱਠ ਵਜੇ ਦੇ ਉਧਰ ਬੈਠੇ ਰਹੇ, ਇੱਧਰ ਜਥਾ ਖੱਜਲ ਖੁਆਰ ਹੁੰਦਾ ਰਿਹਾ।
ਜੀ।
ਔਰ ਇਸ ਦੇ ਉੱਤੇ ਫਿਰ ਜਿਹੜਾ ਉਹਨਾਂ ਨੇ ਇਹ ਮੀਡੀਆ ਰਿਪੋਰਟਾਂ ਨੇ ਕਿ ਵੀ ਇਹ ਨਿਰਾਸ਼ ਹੋ ਕੇ ਵੱਖ-ਵੱਖ ਸ਼ਹਿਰਾਂ ਤੋਂ ਪਹੁੰਚੇ ਸ਼ਰਧਾਲੂਆਂ ਨੇ ਰੋਹ 'ਚ ਆ ਕੇ ਭਾਰਤ ਸਰਕਾਰ ਤੇ ਸ਼੍ਰੋਮਣੀ ਕਮੇਟੀ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਦਿਆਂ ਦੋਸ਼ ਲਾਇਆ ਕਿ ਭਾਰਤ ਸਰਕਾਰ ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾ ਰਹੀ ਹੈ ਅਤੇ ਸ਼੍ਰੋਮਣੀ ਕਮੇਟੀ ਵੀ ਆਰਐਸਐਸ ਦੇ ਏਜੰਡੇ ਤੇ ਪਹਿਰਾ ਦੇ ਕੇ ਉਸ ਦਾ ਬਰਾਬਰ ਦਾ ਸਾਥ ਦੇ ਰਹੀ ਹੈ। ਔਰ ਇਹੀ ਗੱਲ ਜਿਹੜੀ ਹੈ ਖਾਲੜਾ ਮਿਸ਼ਨ ਕਮੇਟੀ ਨੇ ਔਰ ਦੂਸਰਿਆਂ ਨੇ ਵੀ ਕਹੀ ਹੈ। ਔਰ ਫਿਰ ਇਹਦੇ 'ਚ ਉਹਨਾਂ ਨੇ ਇਹ ਵੀ ਹੈ ਕਿਹਾ ਕਿ ਵੀ ਜਦੋਂ ਇਸ ਕਿਸਮ ਦਾ ਵੀ ਬਜ਼ੁਰਗ ਸ਼ਰਧਾਲੂਆਂ ਨੂੰ ਭਾਰੀ ਖੱਜਲ ਖੁਆਰੀ ਹੋਈ ਔਰ ਜਿਹੜੇ ਨਾਅਰੇਬਾਜ਼ੀ ਹੋਈ, ਤਰਨਤਾਰਨ ਤੋਂ ਇੱਕ ਬੀਬੀ ਨੇ ਫਿਰ Khalistan ਜ਼ਿੰਦਾਬਾਦ ਦੇ ਨਾਅਰੇ ਵੀ ਲਾਏ ਔਰ ਉਹਨਾਂ ਨੇ ਇਹ ਕਿਹਾ ਕਿ ਵੀ ਇਹ ਜਿਹੜਾ ਹਾਲ ਚੱਲ ਰਿਹਾ ਇਹ ਸਾਨੂੰ ਇਸ ਤੋਂ ਵੱਧ ਕੇ ਹੋਰ ਕੀ ਅਹਿਸਾਸ ਹੋਏਗਾ ਕਿ ਵੀ ਅਸੀਂ ਗੁਲਾਮ ਹੈ ਭਾਰਤ ਦੇ ਵਿੱਚ।
ਜੀ।
ਔਰ ਇਹ ਜਿਹੜਾ ਹੁਣ ਇੱਕ ਪਾਸੇ ਤਾਂ ਉਹਨਾਂ ਨੇ ਕਿਹਾ ਕਿ ਜੀ ਸੁਰੱਖਿਆ ਦੇ ਮੱਦੇਨਜ਼ਰ, ਹੁਣ ਜੇ ਆਪਣੇ ਰਿਸਕ ਦੇ ਉੱਤੇ ਖਾਲੜਾ ਮਿਸ਼ਨ ਕਮੇਟੀ ਜਾਂ ਭਾਈ ਮਰਦਾਨਾ ਸੁਸਾਇਟੀ ਜਾਂ ਦੂਸਰੇ ਭੇਜ ਰਹੇ ਨੇ ਔਰ ਇਹਨਾਂ ਨੂੰ, ਔਰ ਦਸ ਦਿਨ ਦਾ ਵੀਜ਼ਾ ਸੀ ਇਹਨਾਂ ਦਾ, ਬਿਲਕੁਲ ਐਪਰੋਪ੍ਰੀਏਟ ਵੀਜ਼ਾ। ਹੁਣ ਜਿੱਥੇ ਜਾਣ, ਜਿਨ੍ਹਾਂ ਨੇ ਜਾਣਾ ਉਹ ਜਾਣ ਨੂੰ ਤਿਆਰ ਨੇ, ਜਿਸ ਮੁਲਕ 'ਚ ਜਾਣਾ ਉਹ welcome ਕਰਨ ਦੇ ਲਈ ਬਾਰਡਰ ਦੇ ਪਾਰ ਗੱਡੀ ਭੇਜ ਕੇ ਉਹ ਤਿਆਰ ਨੇ।
ਜੀ। welcome ਕਰਨਾ ਜੀ।
ਤੇ ਫਿਰ ਕੀ ਇਸ ਗੱਲ ਨੂੰ ਸਮਝਣਾ ਔਖਾ ਹੈ ਵੀ ਕਿਉਂ ਰੋਕਿਆ ਜਾ ਰਿਹਾ?
ਜੀ।
ਜ਼ਾਹਰ ਹੈ ਅਸੀਂ ਅੱਗੇ ਵੀ ਜ਼ਿਕਰ ਕੀਤਾ ਸੀ ਕਿ ਵੀ ਇੱਕ ਤਾਂ ਵੈਸੇ ਨਹੀਂ ਇਹ ਚਾਹੁੰਦੇ ਮੁਸਲਮਾਨਾਂ ਦੇ ਨਾਲ ਸਿੱਖਾਂ ਦੇ ਕੋਈ ਸਬੰਧ ਬਣਨ, ਔਰ ਇਹ ਸਿੱਧੇ ਤੌਰ ਤੇ ਸਾਡੀ ਧਾਰਮਿਕ ਆਜ਼ਾਦੀ ਦੇ ਉੱਤੇ ਹਮਲਾ ਹੈ। ਔਰ ਜਦੋਂ ਅਸੀਂ ਇਸ ਖਬਰ ਦਾ ਜ਼ਿਕਰ ਕਰ ਰਹੇ ਹਾਂ, ਦੋ ਖਬਰਾਂ ਸਾਈਮਲਟੇਨੀਅਸਲੀ, ਇੱਕ ਤਾਂ ਅਸੀਂ ਕੱਲ੍ਹ ਵੀ ਜਾਂ ਪਰਸੋਂ ਵੀ ਜ਼ਿਕਰ ਕੀਤਾ ਸੀ। ਹੁਣ ਚਾਈਨਾ ਦੇ ਨਾਲ ਜਿਹੜੀ ਇੱਕ ਟੈਨਸ਼ਨ ਦਾ ਵੱਡਾ ਕਾਰਨ ਹੈ ਔਰ ਜਿਹਦੇ ਕਰਕੇ ਚਾਈਨਾ ਨੇ ਇਹ ਕਿਹਾ ਵੀ ਅਸੀਂ ਇਹ ਮਾਨਸਰੋਵਰ ਦੇ ਤੁਹਾਡੇ ਪੰਜਾਹ ਯਾਤਰੀ ਨਹੀਂ ਜਾਣ ਦੇਣੇ।
ਜੀ।
ਹੁਣ ਇਹਨਾਂ ਦਾ ਅਖੌਤੀ ਮਿਥਿਹਾਸ ਦੇ ਵਿੱਚ ਮਾਨਸਰੋਵਰ ਦਾ ਕੈਲਾਸ਼ ਪਰਬਤ, ਸ਼ਿਵ ਜੀ, ਉਹਦੇ ਨਾਲ ਜੋੜ ਕੇ ਮੁਕਾਮ ਹੈ। ਔਰ ਮਾਨਸਰੋਵਰ ਲੇਕ ਜਿਹੜੀ ਹੈ ਉਹ ਤਿੱਬਤ ਦੇ ਵਿੱਚ ਹੈ, ਤਿੱਬਤ ਚਾਈਨਾ ਦਾ ਹਿੱਸਾ ਹੈ।
ਜੀ।
ਹੁਣ ਐਲ ਕੇ ਅਡਵਾਨੀ ਨੇ ਉੱਥੇ ਸਪੈਸ਼ਲੀ ਆਪਣੀ ਹੋਮ ਮਿਨਿਸਟਰੀ ਵੇਲੇ ਵਾਜਪਾਈ ਸਰਕਾਰ 'ਚ ਉਹ ਪਰਮਿਸ਼ਨ ਲਈ। ਪੰਜ ਛੇ ਦਿਨ ਉਹ ਹਾਈਕ ਕਰਕੇ ਜਾਂਦੇ ਨੇ, ਫਿਰ ਦੋ ਤਿੰਨ ਦਿਨ ਦਾ ਉਹਦਾ ਗੇੜਾ ਹੈ, ਪੰਜ ਦਿਨ ਵਾਪਸ, ਵੀਹ ਪੱਚੀ ਜਿਹੜੀ ਹੈ ਦਿਨ ਦੀ ਟ੍ਰਿਪ ਹੁੰਦੀ ਹੈ, ਜਿਹਦੇ ਤੇ ਇੰਡੀਅਨ ਗਵਰਨਮੈਂਟ ਆਪਣਾ ਖਰਚੇ ਤੇ ਉਹਨਾਂ ਨੂੰ ਭੇਜਦੀ ਹੈ ਹਿੰਦੂਆਂ ਨੂੰ, ਔਰ ਉਹਨਾਂ ਦੀ ਸੁਰੱਖਿਆ ਦੂਜੇ ਤੀਜੇ ਨੂੰ ਯਕੀਨੀ ਬਣਾਇਆ ਜਾਂਦਾ ਹੈ, ਕਿਉਂਕਿ ਪਹਾੜ ਤੇ ਚੜ੍ਹਨਾ ਹੈ, ਹਾਈਕਿੰਗ ਹੈ, ਤੇਰਾਂ ਚੌਦਾਂ ਹਜ਼ਾਰ ਫੀਟ ਸੀ ਲੈਵਲ ਤੋਂ ਹੈ, ਆਕਸੀਜਨ, ਦੂਜੇ ਤੀਜੇ ਹੈਲੀਕਾਪਟਰ। ਸੋ ਮਤਲਬ ਇਸ ਗੱਲ ਨੂੰ ਉਹ ਯਕੀਨੀ ਬਣਾਉਂਦੇ ਨੇ ਕਿ ਪੰਜਾਹ ਸੱਠ ਬੰਦਾ ਉਹਨਾਂ ਦਾ ਹਿੰਦੂ ਜਿਹੜਾ ਹੈ ਉਹ ਉੱਥੇ ਜਾਏ। ਲੇਕਿਨ ਅਸੀਂ ਇਹ ਦੇਖ ਰਹੇ ਹਾਂ ਕਿ ਇੱਥੇ ਬਾਰਡਰ ਪਾਰ ਹੈ, ਆਪਣੇ ਖਰਚੇ ਤੇ ਜਾਂਦੇ ਨੇ, ਕੋਈ ਟਿਕਟਾਂ ਸਬਸਿਡਾਈਜ਼ਡ ਨਹੀਂ ਹੈਗੀਆਂ, ਔਰ ਇਹਦੇ ਬਾਵਜੂਦ ਜਿਹੜੀ ਹੈ ਸਾਡੀ ਇਸ ਦੇ ਉੱਤੇ ਜਿਹੜੀ ਹੈ ਉਹ ਰੁਕਾਵਟ ਪਾਣਾ ਜਾਂ ਉਹਨਾਂ ਦੇ ਦਰਸ਼ਨਾਂ ਨੂੰ।
ਜੀ।
ਔਰ ਦੂਸਰਾ ਪਾਰਟ ਜਿਹੜੀ ਅੱਜ ਦੀ ਖਬਰ ਹੈ, ਹੁਣ ਇੱਕ ਅਮਰਨਾਥ ਗੁਫਾ ਜਿਹੜੀ ਹੈ ਸਾਊਥ ਕਸ਼ਮੀਰ ਦੇ ਵਿੱਚ, ਉਹ ਵੀ ਕੁਝ ਸਮਾਂ ਪਹਿਲਾਂ ਕਿਸੇ ਮੁਸਲਮਾਨ ਨੇ ਹੀ ਉਸ ਏਰੀਏ ਦੇ ਉਹਨੇ ਦੇਖਿਆ ਕਿ ਜੀ ਇਹ ਗੁਫਾ ਹੈ ਔਰ ਇਹ ਦੂਜਾ ਹੈ, ਤੇ ਇਹਨਾਂ ਨੇ ਹੌਲੀ ਹੌਲੀ ਉਹਨੂੰ ਬਣਾ ਲਿਆ ਕਿ ਜੀ ਇਹ ਉਹ ਬਰਫ਼ ਪੈਂਦੀ ਹੈ ਉੱਥੇ, ਉਹਦਾ ਸ਼ਿਵ ਜੀ ਦਾ ਲਿੰਗ ਬਣ ਜਾਂਦਾ ਹੈ, ਉਹ ਕੋਈ ਹੋਰ।
ਜੀ
ਹੁਣ ਇਹਨੂੰ ਇਹਨਾਂ ਨੇ ਇੰਨਾ ਅਹਿਮ ਬਣਾ ਦਿੱਤਾ ਹੈ। ਹੁਣ ਕਸ਼ਮੀਰ ਦੇ ਵਿੱਚ ਭਾਰਤੀ ਫੌਜ ਕੀ ਕਰ ਰਹੀ ਹੈ? ਅਜੇ ਈਦ ਤੋਂ ਬਾਅਦ ਜਦੋਂ ਈਦਗਾਹ ਤੋਂ ਬਾਅਦ ਈਦ ਤੋਂ ਬਾਹਰ ਆਏ ਸ਼ਰਧਾਲੂ, ਪ੍ਰੋਟੈਸਟ ਕੀਤਾ, ਗੋਲੀ ਚਲਾ ਕੇ ਅੱਠ ਜ਼ਖਮੀ ਕਰ ਦਿੱਤੇ। ਹੁਣ ਇਹ ਖਬਰ ਹੈ ਦੋ ਹਜ਼ਾਰ ਦੋ ਸੌ ਅੱਸੀ pilgrims set off for Amarnath cave, ਕਿ ਦੋ ਹਜ਼ਾਰ ਦੋ ਸੌ ਅੱਸੀ ਜਿਹੜੇ ਸ਼ਰਧਾਲੂ ਨੇ ਉਹ ਅਮਰਨਾਥ ਦੀ ਯਾਤਰਾ ਸਾਊਥ ਕਸ਼ਮੀਰ 'ਚ ਉਹਨਾਂ ਦੀ ਸ਼ੁਰੂ ਹੋਈ।
ਜੀ।
First batch of yatris leaves Jammu for Kashmir, ਪਹਿਲਾ ਬੈਚ ਜੰਮੂ ਤੋਂ ਤੁਰ ਪਿਆ। thirty thousand security men deployed along yatra route, ਤੀਹ ਹਜ਼ਾਰ ਫੌਜੀ, ਬੀਐਸਐਫ, ਪੁਲਿਸ ਜਿਹੜੀ ਹੈ ਇਹਨਾਂ ਦੀ ਰੱਖਿਆ ਦੇ ਲਈ ਕਿ ਜੀ ਇਹ ਜਿਹੜੇ ਹਿੰਦੂ ਯਾਤਰੀ ਨੇ ਇਹ ਮਿਥਿਹਾਸਕ ਅਮਰਨਾਥ, ਮਾਨਸਰੋਵਰ ਵੀ ਮਿਥਿਹਾਸਕ, ਇਹ ਅਮਰਨਾਥ ਵੀ ਮਿਥਿਹਾਸਕ। ਹੁਣ ਜਦੋਂ ਅਸੀਂ ਗੁਲਾਮੀ ਔਰ ਆਜ਼ਾਦੀ ਦੀ ਗੱਲ ਕਰਦੇ ਹਾਂ, ਹਿੰਦੂਆਂ ਦਾ ਮੁਲਕ ਹੈ, ਉਹ ਮਾਨਸਰੋਵਰ ਲੈ ਜਾਣ, ਉੱਥੇ ਹਜ਼ਾਰਾਂ ਜਿਹੜੇ ਨੇ ਉਹ ਡਾਲਰ ਖਰਚ ਕੇ ਕੱਲੇ ਕੱਲੇ ਤੇ ਜਾਂ ਤੀਹ ਹਜ਼ਾਰ ਸਿਕਿਉਰਿਟੀ ਲਾ ਕੇ ਅਮਰਨਾਥ ਦੀ ਯਾਤਰਾ ਜ਼ਰੂਰ ਕਰਵਾਉਣੀ ਹੈ ਦੋ ਹਜ਼ਾਰ ਬੰਦੇ ਨੂੰ।
ਜੀ।
ਔਰ ਦੂਜੇ ਪਾਸੇ ਜਿਹੜਾ ਤੁਹਾਡਾ ਇਤਿਹਾਸਕ ਥਾਂ ਹੈ, ਜਿੱਥੋਂ ਸਾਡਾ ਜਿਹੜਾ ਚਾਰ ਸਦੀਆਂ ਪਹਿਲਾਂ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੈ ਔਰ ਉਸ ਦੇ ਨਾਲ ਔਰ ਇੱਕ ਸੌ ਅਠੱਤਰ ਸਾਲ ਪਹਿਲਾਂ ਦਾ ਸਾਡੇ ਗਰਾਊਂਡ ਤੇ ਹਿਸਟੋਰੀਕਲ ਪਲੇਸ, ਜਿਹੜਾ ਕਿ ਸਾਰੀ ਕੌਮ ਦੀਆਂ ਭਾਵਨਾਵਾਂ ਜਿਹਦੇ ਨਾਲ ਜੁੜੀਆਂ ਹੋਈਆਂ ਨੇ, ਜਿਸ ਨਨਕਾਣਾ ਸਾਹਿਬ, ਡੇਰਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ ਦੀ ਮੁਕੱਦਸ ਥਾਂ ਦੇ ਨਾਲ।
ਜੀ।
ਔਰ ਇਹ ਜਿਹੜੀ ਖਬਰ ਹੈ ਆਪਣੇ ਆਪ ਦੇ ਵਿੱਚ ਉਹਨਾਂ ਨੇ ਇਸ ਨੂੰ ਬਣਾਇਆ ਕਿ ਵੀ ਇਹਦੇ ਉਹਨਾਂ ਨੂੰ ਜਿਹੜਾ ਹੈ escorted by C R P F and J and K police personnel, convoy of seventy-two vehicles, including forty-six buses, twenty-six light motor vehicles, was flagged off from Yatri Niwas at Jammu. Deputy Chief Minister ਨੇ ਕੀਤਾ। The base camp reverberated with chants of Bham Bham Bholenath, Har Har Mahadev, as pilgrims from different parts of the country converged here for their onward journey to the holy cave shrine of Lord Shiva, nestled in the now, uh, in the South Kashmir Himalayas. ਫਿਰ ਉਹਨਾਂ ਨੇ ਕਿਹਾ ਲੰਬਾ ਚੌੜਾ ਕਿ ਜੀ ਉਹ ਪਹਿਲਾਂ ਪਹਿਲਗਾਮ ਰੁਕਣਗੇ, ਬਾਲਤਾਲ ਜਾਣਗੇ। ਇਹ ਚਾਲੀ ਦਿਨਾਂ ਦੀ ਲੰਬੀ ਯਾਤਰਾ ਜਿਹੜੀ ਹੈ ਇਹ ਰਕਸ਼ਾ ਬੰਧਨ ਵਾਲੇ ਦਿਨ ਸੱਤ ਅਗਸਤ ਨੂੰ ਸ਼ਰਵਣ ਪੂਰਨਿਮਾ ਦੇ ਵਿੱਚ ਮੁਕੰਮਲ ਹੋਏਗੀ। ਔਰ ਇਸ ਸਾਰੇ ਨੂੰ ਉਹਨਾਂ ਨੇ ਜਿਹੜਾ ਮੈਂ ਦੱਸਿਆ ਹੀ ਹੈ ਵੀ ਤੀਹ ਹਜ਼ਾਰ ਸਿਕਿਉਰਿਟੀ ਵਾਲੇ ਲੋਕ ਜਿਹੜੇ ਨੇ ਲਾਏ ਹੋਏ ਨੇ।
ਜੀ।
ਹੁਣ ਇਹ ਖਬਰਾਂ ਮੈਂ ਤਿੰਨੋਂ ਹੀ ਡਿਸਕਸ ਕਰ ਦਿੱਤੀਆਂ ਨੇ।
ਦੋ ਹਿੰਦੂ ਮਿਥਿਹਾਸਕ ਥਾਵਾਂ ਨਾਲ ਸੰਬੰਧਿਤ ਔਰ ਇੱਕ ਸਾਡੇ ਇਤਿਹਾਸਕ, ਕਿ ਕਿਵੇਂ ਇਸ ਜੂਨ ਮਹੀਨੇ ਦੇ ਵਿੱਚ ਸਿੱਖਾਂ ਨੂੰ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਡੇਰਾ ਸਾਹਿਬ ਲਾਹੌਰ 'ਚ ਮਨਾਉਣ ਤੋਂ ਰੋਕਿਆ ਗਿਆ। ਇੱਧਰ ਸ਼੍ਰੋਮਣੀ ਕਮੇਟੀ ਤੋਂ ਉਹਨੂੰ ਵੀਜ਼ੇ ਡਿਨਾਈ ਕਰ ਦਿੱਤੇ, ਪਰ ਜੇ ਤਿੰਨ ਸੌ ਸਿੱਖ ਸ਼ਰਧਾਲੂ ਆਪਣੇ ਤੌਰ ਦੇ ਉੱਤੇ ਜਿਹੜਾ ਐਫਰਟ ਕਰਕੇ ਪਾਕਿਸਤਾਨ ਦੀ ਪਰਮਿਸ਼ਨ ਦੇ ਨਾਲ ਵੀਜ਼ਾ ਪਾਕਿਸਤਾਨ ਹਾਈ ਕਮਿਸ਼ਨ ਨੇ ਦਿੱਤਾ ਔਰ ਉਹਨਾਂ ਦਾ ਕੀ ਹਸ਼ਰ ਕੀਤਾ ਗਿਆ।
ਜੀ।
ਹੁਣ ਜੇ ਇਸ ਤੋਂ ਬਾਅਦ ਵੀ ਜਿਹੜੇ ਲੋਕ ਇਹ ਕਹਿੰਦੇ ਨੇ ਜੀ ਚਲੋ ਸਿਆਸੀ ਤੌਰ ਤੇ ਉੱਥੇ ਕੀ ਹੁੰਦਾ ਕੀ ਨਹੀਂ, ਸਾਡਾ ਮਕਸਦ ਤਾਂ ਜੀ ਵਾਹਿਗੁਰੂ ਵਾਹਿਗੁਰੂ ਕਰਨਾ, ਹੁਣ ਉਹ ਇਹ ਦੱਸ ਦੇਣ ਕਿ ਭਾਈ ਇਸ ਤੋਂ ਵੱਧ ਕੇ ਹੋਰ ਕੀ ਗੁਲਾਮੀ ਦਾ ਸਬੂਤ ਚਾਹੀਦਾ ਹੈ ਕਿ ਉੱਥੇ ਅਸੀਂ ਧਾਰਮਿਕ ਤੌਰ ਦੇ ਉੱਤੇ ਵੀ ਆਪਣੇ ਇਤਿਹਾਸਕ ਗੁਰਦੁਆਰਿਆਂ 'ਚ ਪਹੁੰਚ ਕੇ ਆਪਣੇ ਦਿਨ ਨਹੀਂ ਮਨਾ ਸਕਦੇ।
ਬਿਲਕੁਲ। ਨਹੀਂ ਮਨਾ ਸਕਦੇ। ਬਿਲਕੁਲ ਡਾਕਟਰ ਸਾਹਿਬ, ਤੁਸੀਂ ਬਹੁਤ ਹੀ ਨਿਰਾਸ਼ਾਜਨਕ ਜਿਹੜੀਆਂ ਖਬਰਾਂ ਨੇ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਨੇ। ਵੇਲਾ ਹੋ ਗਿਆ ਬ੍ਰੇਕ ਤੇ ਜਾਣ ਦਾ, ਪਰ ਉਸ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਅਪੀਲ ਕਰ ਦਈਏ ਕਿ ਵਿਊਅਰਸ, ਜੇ ਤੁਸੀਂ ਚਾਹੁੰਦੇ ਹੋ ਕਿ TV84 ਇਸੇ ਤਰ੍ਹਾਂ ਹੀ ਮਨੁੱਖੀ ਹੱਕਾਂ ਦੀ ਗੱਲ ਨੂੰ ਜਾਰੀ ਰੱਖੇ, ਤਾਂ ਇਸ ਨੂੰ ਚਲਦਿਆਂ ਰੱਖਣ ਲਈ ਤੁਸੀਂ TV84 ਦੀ ਵੱਧ ਤੋਂ ਵੱਧ ਮਾਇਕ ਸਹਾਇਤਾ ਕਰੋ। ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ W W W dot T V eighty four dot T V ਤੇ ਜਾ ਕੇ ਪੇਪਲ ਰਾਹੀਂ ਰੈਕਰਿੰਗ ਡੋਨਰ ਜ਼ਰੂਰ ਬਣੋ ਜੀ। ਆਪ ਜੀ ਆਪਣੇ ਜਿਹੜਾ ਤੁਹਾਡਾ ਦਸਵੰਧ ਹੈ ਉਸ ਵਿੱਚੋਂ ਆਪਣਾ ਯੋਗਦਾਨ ਤੁਸੀਂ ਪਾ ਸਕਦੇ ਹੋ, ਜਾਂ ਫਿਰ TV84 ਦੇ ਨਾਂ ਤੇ ਚੈੱਕ ਬਣਾ ਕੇ ਤੁਸੀਂ ਸਾਨੂੰ ਇਸ ਪਤੇ ਤੇ ਮੇਲ ਕਰ ਸਕਦੇ ਹੋ, thirty six zero one thirty seventh Avenue, Long Island City, New York one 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 zero one, ਜਾਂ ਤੁਸੀਂ ਸਾਡੇ ਨਾਲ ਫੋਨ ਰਾਹੀਂ ਸੰਪਰਕ ਵੀ ਕਰ ਸਕਦੇ ਹੋ। ਸਾਡਾ ਫੋਨ ਨੰਬਰ ਹੈਗਾ five one six four zero six zero six nine four। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਏਗਾ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ। ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।